ਰਾਜਾ ਵੜਿੰਗ ਜੀ ਕੀ ਕਹਿ ਰਹੇ ਨੇ? ਉਹ ਵੀ ਥੋੜ੍ਹਾ ਜਿਹਾ ਇਸੇ ਤਰੀਕੇ ਉਹ ਵੀ ਮੈਨੂੰ ਲੱਗਦਾ ਕਿ ਨਾ
ਉਹ ਰਾਜਨੀਤੀ ਆ। ਅੱਛਾ, ਜਿਹੜਾ ਤੁਸੀਂ ਉਹ ਮੈਂ ਸਮਝ ਗਿਆ, ਹੁਣੇ ਮੈਂ ਪੋਸਟ ਪੜ੍ਹਦਾ ਪਿਆ ਸਾਂ।
ਆਹੋ, ਇਸੇ ਗੱਲ ਦੇ ਨਾਲ ਹੀ ਜੁੜੀ ਹੋਈ ਲਗਭਗ ਗੱਲ ਉਹ ਵੀ।
ਵੈਸੇ ਦੇਖੋ, ਗੱਲ ਇਹ ਆ ਕਿ ਇਹਦੇ 'ਚ ਹੁਣ ਜਦੋਂ ਡਾਕਟਰ ਧਰਮਵੀਰ ਗਾਂਧੀ ਬੋਲਦੇ ਸਨ, ਉਦੋਂ ਇੰਨੀ ਸਪੋਰਟ ਕਿਸੇ ਨੇ ਕੀਤੀ ਨਹੀਂ ਸੀ। ਇਨਫੈਕਟ ਮੈਨੂੰ ਯਾਦ ਆ ਕਿ ਸੁਖਪਾਲ ਭੁੱਲਰ ਕਾਂਗਰਸੀ, ਜਿਹੜਾ ਮੁੜ ਕੇ ਵਿਧਾਇਕ ਵੀ ਬਣਿਆ, ਉਹਨੇ ਇੱਕ ਵਾਰੀ ਇਦਾਂ ਦੀਆਂ ਗੱਲਾਂ ਕਹੀਆਂ ਸਨ, ਘੜਾ ਲਾਹਣ ਦਾ ਕੁਛ ਇਦਾਂ ਭੁੱਕੀ ਬਾਰੇ, ਉਹਦੀ ਬਹੁਤ ਮੁਖਾਲਫਤ ਹੋਈ ਸੀ।
ਹੂੰ।
ਡਾਕਟਰ ਧਰਮਵੀਰ ਗਾਂਧੀ ਦੀ ਵੀ ਬਹੁਤ ਮੁਖਾਲਫਤ ਹੋਈ, ਕੁਝ ਸਪੋਰਟਰ ਵੀ ਸਨ।
ਜੀ ਜੀ।
ਹੁਣ ਤੇ ਇੱਕ ਲਹਿਰ ਵੀ ਬਣਦੀ ਜਾ ਰਹੀ ਹੈ ਨਾ, ਬਹੁਤ ਸਾਰੇ ਲੋਕ ਬਈ ਭੁੱਕੀ ਪੋਸਤ ਦੀ ਇਸ ਵੇਲੇ ਵਕਾਲਤ ਕਰਦੇ ਆ ਕਿ ਖੁੱਲ੍ਹਾ ਕਰੋ।
ਹੂੰ। ਜੀ।
ਰਾਜਾ ਵੜਿੰਗ ਪਹਿਲਾਂ ਤੁਹਾਨੂੰ ਯਾਦ ਹੋਣਾ, ਟਰੋਲ ਬਹੁਤ ਹੋਏ ਸੀਗੇ ਰਾਜਸਥਾਨ ਦੇ ਵਿੱਚ ਨਾ, ਗਏ ਸਨ ਪ੍ਰਚਾਰ 'ਚ ਤੇ ਉੱਥੇ ਇਹਨਾਂ ਨੇ ਖੰਘ ਦੀ ਦਵਾਈ ਕਹਿਤਾ ਸੀ ਦਾਰੂ ਨੂੰ ਰਾਜਸਥਾਨ 'ਚ ਪ੍ਰਚਾਰ, ਕਿਉਂਕਿ ਆਹ ਬੈਲਟ ਆਪਣੀ ਹੋਇਆ ਨਾ ਪੰਜਾਬੀਆਂ ਦੀ, ਵੀ ਤੁਸੀਂ ਆਏ ਤਾਂ ਉੱਥੇ ਇਦਾਂ ਵੀ ਖੰਘ ਦੀ ਦਵਾਈ, ਤਾਂ ਮਤਲਬ ਕਿ ਮੂੰਹ ਮਿੱਠਾ ਵਗੈਰਾ ਵਗੈਰਾ ਇਹ ਗੱਲਾਂ ਕੀਤੀਆਂ।
ਹੂੰ। ਜੀ। ਹੂੰ।
ਮੈਨੂੰ ਹੁਣ ਇਨ ਬਿਨ ਤੇ ਸਾਰੇ ਦਾ ਸਾਰਾ ਭਾਸ਼ਣ ਯਾਦ ਨਹੀਂ, ਪਰ ਉਹ ਖਾਣ ਪੀਣ ਨੂੰ ਲੈ ਕੇ ਟਰੋਲ ਹੋਏ।
ਜੀ।
ਚਲੋ, ਉਹਤੇ ਬਾਅਦ ਜਿਹੜਾ ਹੁਣ ਇਹ ਮਸਲਾ ਹੈ ਨਾ ਕਿ ਰਾਜਾ ਵੜਿੰਗ, ਇੱਕ ਤੇ ਇਹ ਆ ਕਿ ਉਹ ਹੁਣ ਰਾਜਨੀਤੀ ਦੇ ਉਸ ਮੁਹਾਨ ਤੇ ਪਹੁੰਚ ਗਏ ਆ ਜਿੱਥੇ ਉਹਨਾਂ ਨੂੰ ਪਤਾ ਹੈ ਕਿ ਯਾਰ ਕੁਝ ਚੀਜ਼ਾਂ ਸਾਨੂੰ ਸਪਸ਼ਟ ਕਰਨੀਆਂ ਪੈਣਗੀਆਂ।
ਜੀ ਜੀ।
ਹੁਣ ਬਤੌਰ ਪ੍ਰਧਾਨ ਜੇ ਕੋਈ ਬੰਦਾ ਇਹ ਗੱਲ ਕਰਦਾ ਤਾਂ ਮਤਲਬ ਇਹ ਹੈ ਕਿ ਪਾਰਟੀ ਦੀ ਇਹ ਲਾਈਨ ਬਣ ਸਕਦੀ ਹੈ।
ਹੂੰ।
ਸਮਝੋ, ਪਹਿਲੀ ਗੱਲ ਇਹ ਹੈ।
ਜੀ।
ਹੁਣ ਜਦੋਂ ਭੁੱਕੀ ਦੀ ਗੱਲ ਚੱਲਦੀ ਹੈ ਨਾ, ਠੀਕ ਹੈ ਜੀ, ਮੈਂ ਫਿਰ ਡਿਸਕਲੇਮਰ ਦੇ ਦੇਵਾਂ, ਸਾਡਾ ਅਦਾਰਾ ਜਾਂ ਸੂਖਮ ਸਾਹਿਬ ਜਾਂ ਅਸੀਂ ਕਿਸੇ ਚੀਜ਼ ਨੂੰ ਪ੍ਰਮੋਟ ਨਹੀਂ ਕਰਦੇ, ਕਿਉਂਕਿ ਸਿਆਸੀ ਮੁੱਦਾ ਹੈ ਨਾ, ਪਬਲਿਕ ਡੋਮੇਨ 'ਚ ਮੁੱਦਾ ਤੇ ਇਹ ਵੀ ਜਨਤਾ ਦੇ ਇੱਕ ਵਰਗ ਨਾਲ ਜੁੜਦਾ ਮੁੱਦਾ ਹੈ।
ਪ੍ਰਮੋਟ ਆਪਾਂ ਨਹੀਂ ਕਰਦੇ, ਆਪਾਂ ਗੱਲ ਕਰ। ਜੀ ਜੀ। ਜੁੜਦਾ ਹੈ ਜੀ।
ਹੁਣ ਮਸਲਾ ਜਿਹੜਾ ਹੈ ਸੂਖਮ ਸਾਹਿਬ, ਉਹ ਇਹ ਆ ਕਿ ਚਲੋ ਤੁਸੀਂ ਵਿਰੋਧ ਦੇ ਵਿੱਚ ਚਲੇ ਜਾਓ, ਚਾਹੇ ਤੁਸੀਂ ਸਮਰਥਨ ਦੇ ਵਿੱਚ ਚਲੇ ਜਾਓ, ਤੁਸੀਂ ਆਜ਼ਾਦ ਹੋ, ਤੁਸੀਂ ਆਪਣੀ ਗੱਲ ਕਹਿਣ ਵਾਸਤੇ, ਸਮਰਥਨ ਦੇਣ ਵਾਸਤੇ ਬਿਲਕੁਲ ਖੁੱਲੇ ਡੁੱਲੇ ਹੋ, ਜੋ ਮਰਜ਼ੀ ਕਰੋ।
ਹੂੰ। ਜੀ।
ਪਰੰਤੂ ਹੁਣ ਇੱਕ ਚੀਜ਼ ਮੇਰੀ ਤੁਸੀਂ ਰਾਜਨੀਤੀ ਤੋਂ ਹਟਵੀਂ ਦੇਖਿਓ,
ਹੂੰ।
ਕਿੱਥੇ ਤੇ ਭੁੱਕੀ ਕੰਦੂ ਖੇੜੇ ਮਿਲਦੀ ਸੀ ਪਹਿਲਾਂ 150-200 ਨੂੰ, ਫਿਰ 300, 400 ਤੇ 450, ਉਸ ਤੋਂ ਬਾਅਦ 600-700 ਤੇ ਠੇਕਾ ਬੰਦ ਹੋ ਗਿਆ।
ਜੀ।
ਅੱਜ ਕੀ ਆ? ਅੱਜ ਭੁੱਕੀ ਆਪਣੇ ਇਲਾਕੇ 'ਚ, ਮੈਨੂੰ ਹੁਣ ਪੱਕਾ ਪਤਾ ਨਹੀਂ ਰੇਟ ਦਾ, ਮੇਰੇ ਖਿਆਲ ਦੇ ਨਾਲ ਖਾਣ ਪੀਣ ਵਾਲੇ ਦੱਸ ਸਕਦੇ ਆ ਕਿ ਉਹ ਸ਼ਾਇਦ 5 ਤੋਂ 15 ਦੇ ਵਿਚਾਲੇ ਹੋਏਗੀ, 5 ਤੋਂ 15,000 ਦੇ ਵਿਚਾਲੇ।
ਹੂੰ ਹੂੰ।
5 ਤੋਂ 15,000 ਦੇ ਵਿਚਾਲੇ।
15,000 ਜਿਹੜੀ 100 'ਚ ਸੀ ਇਹ।
ਹਾਂਜੀ, ਗੱਲ ਇਹ ਆ ਜਨਾਬ ਕਿ ਹੁਣ 150 ਰੁਪਈਆ ਤੁਹਾਡੇ ਕੋਲ ਤਾਂ ਤੁਹਾਨੂੰ ਬਿੱਟ ਮਿਲ ਜਾਣੀ ਹੈ ਚਿੱਟੇ ਦੀ, ਯਾਨੀ ਮਤਲਬ ਕਿ ਬਿੱਟ ਦਾ ਮਤਲਬ ਕਿ ਇੱਕ ਚੁਟਕੀ, ਚੁਟਕੀ ਦਾ, ਹਾਂਜੀ, 150-200 ਰੁਪਏ ਚ ਤੁਹਾਡਾ ਡੰਗ ਸਰ ਜਾਣਾ।
ਜੀ। ਇੱਕ ਟਾਈਮ ਦੀ ਡੋਜ਼ ਕਹਿ ਸਕਦੇ ਹਾਂ। ਜੀ।
ਫਿਰ ਅਗਲਾ 10-15 ਹਜ਼ਾਰ 5000 ਦਾ ਅਰੇਂਜਮੈਂਟ ਕਰਨ ਦੀ ਜਗ੍ਹਾ ਤੇ ਇਹ ਕਹੂਗਾ ਕਿ ਆਹ ਚੱਕੋ ਯਾਰ, ਆਹ ਲੈ ਲਓ।
ਹੂੰ।
ਤੇ ਜੇ ਤੁਹਾਡੇ ਕੋਲ ਇੱਕ ਅਲਟਰਨੇਟ ਹੈ, ਇੱਕ ਉਹਦਾ ਬਦਲ ਹੈ ਕਿ ਬੰਦਾ ਯਾਰ ਕਹਿੰਦਾ ਕਿ ਚਲੋ ਯਾਰ ਠੀਕ, ਹੁਣ ਸਰੀਰ ਲੱਗ ਵੀ ਗਿਆ ਜਾਂ ਮਤਲਬ ਕਿ ਕੋਈ ਹੁੰਦਾ ਵੀ ਆ, ਚਲੋ ਕਿਸੇ ਦਾ ਰੁਝਾਨ ਹੋ ਜਾਂਦਾ ਹੈ, ਤਾਂ ਉਹਦੇ ਕੋਲ ਇੱਕ ਨੈਚੁਰਲੀ ਨਸ਼ੇ ਦਾ ਹੈ।
ਜੀ।
ਤਾਂ ਫਿਰ ਤੁਸੀਂ ਕੰਪੈਰੀਟਿਵਲੀ ਹੁਣ ਆਪ ਰਾਏ ਬਣਾਓ ਕਿ ਜਿਹੜੀ ਚੀਜ਼ ਸਿੰਥੈਟਿਕ ਹੈ, ਜਿਹਦੇ ਨਾਲ ਲੋਕ ਧੜਾ ਧੜ ਮਰ ਰਹੇ ਆ, ਉਹ ਇੰਨੀ ਆਮ ਹੈ ਸੁਖਮ ਸਾਹਿਬ ਵੀ ਮਤਲਬ ਕਿ ਤੁਹਾਨੂੰ ਹੋਮ ਡਿਲੀਵਰੀ ਵੀ ਮਿਲ ਜਾਣੀ ਆ, ਹਰੇਕ ਸ਼ਹਿਰ 'ਚ ਪਿੰਡ 'ਚ ਮਿਲ ਜਾਣੀ ਆ, ਤੇ ਜਿੰਨੇ ਵੀ ਪੈਸੇ ਉਸ ਹਿਸਾਬ ਨਾਲ ਮਿਲ ਜਾਣੀ ਆ, 200 250 ਆ ਉਸ ਹਿਸਾਬ ਨਾਲ, ਜੇ ਤੁਹਾਡੇ ਕੋਲ 2-2.5 ਲੱਖ ਹੈ ਉਸ ਹਿਸਾਬ ਨਾਲ।
ਜੀ। ਹੂੰ। ਹੂੰ। ਜੀ, ਜੀ।
ਤਾਂ ਫਿਰ ਇਹਨਾਂ ਗੱਲਾਂ ਨੂੰ ਜਦੋਂ ਆਪਾਂ ਦੇਖਦੇ ਆ ਤਾਂ ਫਿਰ ਕਿਤੇ ਨਾ ਕਿਤੇ ਭਾਈ ਇਹ ਚੀਜ਼ਾਂ ਜਿਹੜੀਆਂ ਨੇ ਉਹ ਆਪਣੇ ਆਪ ਹੀ ਇੱਕ ਸਮਰਥਨ ਹਾਸਲ ਕਰ ਲੈਂਦੀਆਂ। ਇਹੀ ਕਾਰਨ ਆ ਕਿ ਅੱਜ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ ਵੀ ਮਤਲਬ ਕਿ ਇਸ ਗੱਲ ਨੂੰ ਖੁੱਲ੍ਹੇਆਮ ਕਹਿਣਾ ਸ਼ੁਰੂ ਕਰ ਦਿੱਤਾ, ਕਿਉਂਕਿ ਕਹਾਣੀ ਬਣ ਰਹੀ ਆ ਨਾ, ਇੱਕ ਧਾਰਨਾ ਬਣਦੀ ਆ, ਇੱਕ ਜਿਹੜਾ ਆਪਾਂ ਦੇਖਦੇ ਆ ਫੀਮ ਭੁੱਕੀ ਦਾ ਇੱਕ ਆਪਣੇ ਮਤਲਬ ਕਿ ਹੈ ਵੀ ਆ, ਰੁਝਾਨ ਵੀ ਹੈ ਲੋਕਾਂ ਦਾ, ਖੁੱਲ੍ਹਣੀ ਚਾਹੀਦੀ।
ਜੀ। ਹੂੰ।
ਕੁਝ ਲੋਕ ਤੇ ਇਹਨੂੰ ਦਵਾਈ ਮੰਨਦੇ ਆ ਕਿ ਦਵਾਈ ਬਈ ਖਾ ਲੈਣੀ ਚਾਹੀਦੀ ਆ, ਤਾਂ ਮਤਲਬ ਕਿ ਉਹ ਸਮਰਥਨ ਜੁੜ ਰਿਹਾ ਨਾ ਇਸ ਚੀਜ਼ ਦੇ ਨਾਲ।
ਜੀ। ਹੂੰ।
ਤੇ ਸਮਾਜਿਕ ਪੱਖ ਤੋਂ ਜੇ ਦੇਖੋਗੇ ਤਾਂ ਚਿੱਟੇ ਦਾ ਨੁਕਸਾਨ ਵੱਧ ਰਿਹਾ, ਉਹਦਾ ਸਮਰਥਨ ਵੱਧ ਰਿਹਾ, ਤਾਂ ਫਿਰ ਸਿਆਸਤੀ ਬੰਦੇ ਜਿਹੜੇ ਆ ਉਹ ਇਸ ਤਰ੍ਹਾਂ ਦੀ ਸਿਆਸਤ ਫਿਰ ਕਦੇ ਕਦੇ ਖੇਡ ਲੈਂਦੇ ਆ ਜੀ।
ਹਾਂ, ਉਸੇ ਕਰਕੇ ਹੀ ਸ਼ਾਇਦ ਇਹ ਗੱਲ। ਹੂੰ। ਜੀ, ਬਿਲਕੁਲ ਜੀ, ਬਿਲਕੁਲ ਮਿੰਟੂ ਜੀ, ਉਹੀ ਗੱਲ ਤੁਹਾਡੀ ਜਿਹੜਾ ਤੁਸੀਂ ਦੱਸ ਰਹੇ ਹੋ, ਕੋਈ 6000, ਕੋਈ 10,000, ਕੋਈ 13,000, ਉਹੀ 5 ਤੋਂ 15 ਵਾਲਾ ਕੰਮ ਜਿਹੜਾ।
ਹਾਂ, ਉਹਨੂੰ 5 ਤੋਂ 15 ਦੇ ਵਿੱਚ ਰੱਖ ਲਓ, ਇਲਾਕੇ ਦੇ ਹਿਸਾਬ ਨਾਲ ਜਾਂ ਕੁਆਲਿਟੀ ਦੇ ਹਿਸਾਬ ਨਾਲ, ਕੋਈ ਹਿਸਾਬ ਤੇ ਡੋਡੇ ਹੋਣਗੇ, ਕੋਈ ਇੱਧਰ ਉੱਧਰ, ਤਾਂ ਤੁਸੀਂ ਉਹ ਮੈਂ ਮੋਟਾ ਮੋਟਾ ਇੱਕ ਮਤਲਬ ਕਿ ਰੇਟ ਕੱਢਤਾ ਕਹਿ ਲਓ ਕਿ 5 ਤੋਂ 15 ਦੇ ਦਰਮਿਆਨ।
ਜੀ। ਜੀ ਜੀ ਜੀ। ਖੈਰ ਚਲੋ ਦੋਸਤੋ, ਮਿਹਰਬਾਨੀ। ਹਾਂ ਬਿਲਕੁਲ ਜੀ, ਬੰਟੀ ਜੀ ਕਹਿ ਰਹੇ ਨੇ ਕਿ ਅੰਦਾਜ਼ਾ ਤੁਹਾਡਾ ਠੀਕ ਹੈ। ਹਾਂਜੀ, ਨੇੜੇ ਤੇੜੇ ਚਲੋ ਅੰਦਾਜ਼ਾ ਸਾਡਾ ਹੈ। ਬਹੁਤ ਮਿਹਰਬਾਨੀ ਦਮਨ ਜੀ, ਤੁਹਾਡਾ ਵੀ ਸ਼ੁਕਰੀਆ। ਨਛੱਤਰ ਜੀ, ਪਰਮਜੀਤ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਕਹਿ ਰਹੇ ਨੇ ਕਿ ਕਲਾਸਮੇਟ, ਸ਼ਾਇਦ ਤੁਹਾਡੇ ਮਿੰਟੂ ਜੀ ਕਲਾਸਮੇਟ ਹੋਣਗੇ। ਗੁਰਜੀਤ ਸੰਧੂ ਸਾਹਿਬ ਸ਼ੁਕਰੀਆ ਜੀ।
ਅੱਛਾ ਜੀ, ਕੌਣ ਜੀ?
ਪਰਮਜੀਤ ਸਿੰਘ ਲਿਖਿਆ ਹੋਇਆ ਆਈਡੀ ਦਾ ਨਾਮ ਇਹਨਾਂ ਦਾ,
ਅੱਛਾ ਜੀ, ਮੈਂ ਪਰਮਜੀਤ ਕਲਾਸਮੇਟ। ਅੱਛਾ ਜੀ, ਪਰਮਜੀਤ ਸਿੰਘ, ਠੀਕ ਹੈ ਜੀ, ਮੇਰੇ ਕਲਾਸਮੇਟ
ਇਹਨਾਂ ਨੇ ਇਹੋ ਕਿਹਾ ਤੇ
ਅੱਜ ਨਾ ਦੇਖੋ ਬੜੀ ਸਾਡੀ ਜ਼ਿੰਦਗੀ ਜਿਹੜੀ ਆ ਨਾ ਉਹ ਆਵਾਰਗੀ 'ਚ ਗੁਜ਼ਰੀ ਆ, ਤੇ ਰਾਜਸਥਾਨ 'ਚੋਂ ਇੱਥੇ ਮਿਲਣ ਆ ਗਏ ਤੇ ਮੈਂ ਬਾਹਰ ਗਿਆ।
ਜੀ।
ਉਹ ਹੁਣ ਮੁੰਡੇ ਛੋਟੇ ਸੀਗੇ, ਹੋਸਟਲ 'ਚ ਰਹਿੰਦੇ ਸੀ ਉਦੋਂ ਛਾਪਿਆਂ ਵਾਲੇ, ਤੇ ਉਹ ਕਹਿੰਦੇ ਹੁਣ ਫਿਰ ਬੱਚਾ ਜਵਾਨ ਹੋਇਆ ਹੁੰਦਾ ਜਦੋਂ ਤੁਹਾਡੇ ਸਾਹਮਣੇ ਆਉਂਦਾ 10-15 ਸਾਲ ਬਾਅਦ, ਤੇ ਸਿਆਣਿਆਂ ਨਹੀਂ ਬਾਈ, ਸਿਆਣਿਆਂ ਨਹੀਂ ਕਹਿੰਦਾ।
ਹੂੰ। ਜੀ। ਹੂੰ।
ਫਿਰ ਦੱਸਿਆ ਕਿ ਅਸੀਂ ਰਾਜਸਥਾਨੀ, ਉਹ ਫਲਾਣੇ ਹੋਸਟਲ 'ਚ ਰਹਿਣ ਵਾਲੇ, ਉਹ ਰਾਜਸਥਾਨ ਦੇ ਸੀਗੇ। ਤੇ ਕਹਿੰਦਾ ਬਾਈ ਇੱਕ ਪਛਾਣ ਫਿਰ ਵੀ ਮੈਂ ਤੁਹਾਡੇ ਤੋਂ ਕਰਜ਼ਾ ਵੀ ਲੈਣਾ।
ਹੂੰ, ਹੂੰ।
ਮੈਂ ਕਿਹਾ ਕਾਹਦਾ? ਉਹ ਕਹਿੰਦਾ ਸਰਦੀ ਬਹੁਤ ਸੀ, ਤੂੰ ਤੇ ਰਾਜਾ ਬਾਈ ਆਏ, ਮੇਰੀ ਲੋਈ ਤੇ ਨਾਲ ਦੇ ਦੀ ਟੋਪੀ ਜਿਹੜੀ ਉਹ ਲੈ ਕੇ ਗਾਂਹ ਨਿਕਲ ਗਏ ਸੀ। ਹਾਂਜੀ, ਕੋਈ ਗੱਲ ਨਹੀਂ ਜੀ, ਪਲੀਜ਼ ਤੁਸੀਂ ਹੁਣ ਮੈਨੂੰ ਐ ਤੇ ਨਾਮ ਯਾਦ ਨਹੀਂ ਆਉਣਾ ਕਿਹੜੇ ਕਿਹੜੇ ਸਕੂਲ ਦੇ ਆ ਤੁਸੀਂ ਜਾਂ ਕਾਲਜ ਦੇ, ਜ਼ਰੂਰ ਪਲੀਜ਼ ਮੈਨੂੰ ਦੱਸਣਾ।
ਦੇਖੋ। ਹਾਂਜੀ, ਸਮਾਂ ਹੋ ਜਾਂਦਾ ਜੀ। ਹੂੰ।
ਕੋਈ ਗੱਲ।
ਜੀ ਮਿੰਟੂ ਜੀ, ਚਲੋ ਥੋੜ੍ਹਾ ਜਿਹਾ ਅੱਗੇ ਨੂੰ ਚੱਲਦੇ ਹਾਂ ਜੀ, ਸਮਾਂ ਭੱਜਿਆ ਜਾ ਰਿਹਾ, ਗੱਲਾਂ ਬਾਤਾਂ ਹੋਰ ਬਹੁਤ ਸਾਰੀਆਂ ਆਪਣੇ ਕੋਲ ਨੇ। ਮਿੰਟੂ ਜੀ, DIG Bhullar ਤੋਂ ਗੱਲਬਾਤ ਸ਼ੁਰੂ ਕਰ ਲਈਏ, ਕਿਉਂਕਿ ਦੋ ਤਿੰਨ ਗੱਲਾਂ ਉਹਦੇ ਨਾਲ ਜੁੜੇ ਹੋਏ ਬੰਦਿਆਂ ਦੀਆਂ, ਕ੍ਰਿਸ਼ਨੂ ਸ਼ਾਰਦਾ ਤੇ ਉੱਧਰ ਆਕਾਸ਼ ਬੱਤਾ, ਇੱਕ ਸ਼ਿਕਾਇਤ ਲਾਉਣ ਵਾਲਾ, ਇੱਕ ਉਹ ਸੈਟਿੰਗਾਂ ਕਰਾਉਣ ਵਾਲਾ, ਤੇ ਹੁਣ ਗਾਂਹ ਕਹਿੰਦੇ ਵੀ CBI ਕਹਿ ਰਹੀ ਹੈ ਵੀ ਇੱਕ ਤੇ ਸਾਨੂੰ ਦਿਓ ਵਿਚੋਲਾ ਜਿਹੜਾ ਅਸੀਂ ਪੁੱਛੀਏ ਵੀ ਹੋਰ ਕਿਹਦਾ ਕਿਹਦਾ ਵਿਚੋਲਾ ਸੀ ਤੂੰ ਕ੍ਰਿਸ਼ਨੂ।
ਅੱਛਾ, ਤੇ ਉਹ ਜਿਹੜਾ ਸੁੱਚਾ ਸੂਰਮਾ ਦੀ ਕਹਾਣੀ ਸੀ, ਉਹਦੇ ਵਿੱਚ ਵੀ ਵਿਚੋਲੇ ਦਾ ਇੱਕ ਬੜਾ ਵੱਡਾ ਰੋਲ ਸੀ, ਤੇ ਮੁੜ ਕੇ ਸਭ ਤੋਂ ਵੱਡੀ ਭਾ ਦੀ ਬਣੀ ਵੀ ਵਿਚੋਲੇ ਦੀ ਸੀ।
ਹੂੰ।
ਉਹ ਸ਼ਾਇਦ ਫਿਲਮ ਸੀਗੀ ਨਾ ਬਲਵੀਰੋ ਭਾਬੀ, ਤੇ ਉਸ ਤੋਂ ਬਾਅਦ ਤੋਂ ਹੁਣ ਫਿਰ ਅੱਜ ਦੇ ਜ਼ਮਾਨੇ 'ਚ ਵੀ ਸ਼ਾਇਦ ਬੱਬੂ ਮਾਨ ਹੋਰਾਂ ਨੇ ਬਣਾਈ ਆ, ਅਮਿਤੋਜ ਮਾਨ ਹੋਰਾਂ ਨੇ ਸੁੱਚਾ ਸੂਰਮਾ।
ਵਿਚੋਲੇ ਦੀ ਸੀ। ਬਲਵੀਰ ਭਾਬੀ, ਬਿਲਕੁਲ ਜੀ।
ਵੈਸੇ ਉਹ ਸੁੱਚੇ ਵਾਲੀ ਨਾ ਮੈਂ ਤੁਹਾਨੂੰ ਇੱਕ ਗੁਜ਼ਾਰਿਸ਼ ਕਰੂੰਗਾ ਕਿ ਅਸਲ ਕਹਾਣੀ ਜ਼ਰੂਰ ਪੜ੍ਹਿਓ, ਬੜੀ ਲੰਬੀ ਤੇ ਬੜੀ ਰੌਚਕ ਕਹਾਣੀ ਆ।
ਹੂੰ। ਬਾਅਦ 'ਚ ਤਾਂ ਚਲੋ ਤੋੜ ਮੋੜ ਕੇ ਕਾਫੀ ਕੁਛ ਬਦਲ ਗਿਆ।
ਹਾਂਜੀ, ਫਿਲਮਾਂਕਣ 'ਚ ਕੁਝ ਚੀਜ਼ਾਂ ਇੱਧਰ ਉੱਧਰ ਹੋ ਜਾਂਦੀਆਂ, ਤੇ ਮਤਲਬ ਕਿ ਵਿਚੋਲਿਆਂ ਦਾ ਇਹ ਆ ਕਿ ਸਤਿਕਾਰ ਵੀ ਬੜਾ ਹੁੰਦਾ, ਤੇ ਮੁੜ ਕੇ ਵਿਚੋਲੇ ਜਿਹੜੇ ਆ ਤੁਹਾਨੂੰ ਪਤਾ ਹੀ ਆ।
ਹਾਂਜੀ। ਹੂੰ। ਜੀ।
ਤੇ ਇਹ ਜਿਹੜੇ ਅੱਜ ਕੱਲ੍ਹ ਦੇ ਵਿਚੋਲੇ ਆ, ਇਹਨਾਂ ਨੂੰ ਦਲਾਲ ਕਿਹਾ ਜਾਂਦਾ ਹੈ। ਸਿਆਸਤ ਦੇ ਵਿੱਚ ਤੁਸੀਂ ਦੇਖੋ ਨਾ, ਬੜੇ ਵੱਡੇ ਵੱਡੇ ਪਏ ਨੇ। ਚੰਦਰਾ ਸਵਾਮੀ, ਤੁਹਾਨੂੰ ਪਤਾ ਤਾਂਤਰਿਕ ਚੰਦਰਾ ਸਵਾਮੀ ਕਿੰਨਾ, ਜਦੋਂ ਅਸੀਂ ਸਕੂਲਾਂ 'ਚ ਹੁੰਦੇ ਸੀ ਨਾ, ਉਹਦਾ ਅਖਬਾਰਾਂ 'ਚ ਨਾਂ ਆਉਂਦਾ ਹੁੰਦਾ ਸੀ ਚੰਦਰਾ ਸਵਾਮੀ। ਤੇ ਅਸੀਂ ਮਤਲਬ ਕਿ ਜਿਹਦੇ ਥੋੜ੍ਹਾ ਜਿਹਾ ਉਹੋ ਜਿਹੇ ਹੋਣੇ ਨਾ ਨੈਣ ਨਕਸ਼, ਮੋੜੇ ਮੋੜੀਆਂ ਅੱਖਾਂ ਵਾਲੇ, ਅਸੀਂ ਕਹਿਣਾ ਚੰਦਰਾ, ਚੰਦਰਾ ਸਵਾਮੀ ਛੋਟੇ, ਹਾਂਜੀ, ਜਿਵੇਂ ਉਹ ਅਮਰੀਸ਼ ਪੁਰੀ ਵਰਗਾ।
ਜੀ। ਨਾਮ ਰੱਖ ਦੇਣਾ ਹੈ। ਜੀ।
ਤੇ ਉਸ ਤੋਂ ਬਾਅਦ ਇੱਕ ਹੁੰਦਾ ਸੀ ਉਹ ਅਮਰ ਸਿੰਘ, ਤੁਸੀਂ ਸ਼ਾਇਦ ਨਹੀਂ ਜਾਣਦੇ, ਯੂਪੀ ਦੀ ਰਾਜਨੀਤੀ ਦਾ ਉਹ ਸੀਗਾ ਬੰਦਾ।
ਜੀ।
ਤਾਂ ਇਹ ਬੰਦੇ।